ਸਰਕਾਰਾਂ ਦਾ ਕੰਮ ਇਹੀ ਹੁੰਦਾ ਕਿ ਜਦੋਂ ਉਹਨਾਂ ਨੂੰ ਚੁਣਿਆ ਜਾਂਦਾ, ਉਹ ਲੋਕਾਂ ਦੀਆਂ ਪ੍ਰੋਬਲਮਸ ਨੂੰ ਹੱਲ ਕਰਨ। ਪੰਜ ਸਾਲ ਉਹਨਾਂ ਨੂੰ ਇਸ ਕਰਕੇ ਮਿਲਦੇ ਆ, ਇਸ ਕਰਕੇ ਨਹੀਂ ਵੀ ਆਪਣਾ ਹਨੀਮੂਨ ਪੀਰੀਅਡ ਇੰਜੋਏ ਕਰਨ ਉਹ। ਕਿਉਂਕਿ ਇਹ ਜਿਹੜੀ ਸਰਕਾਰ ਆ, ਬਹੁਤ ਵਾਅਦੇ ਕਰਕੇ, ਬਹੁਤ ਮੀਟਿੰਗਾਂ ਕਰਕੇ ਵੀ ਸਾਡੀ ਮੰਗ ਨੂੰ ਪੂਰਾ ਨਹੀਂ ਕਰ ਰਹੀ। ਅਸੀਂ ਘੱਟੋ ਘੱਟ ਇੱਕ ਸੌ ਵੀਹ ਦਿਨਾਂ ਤੋਂ ਸੰਗਰੂਰ ਡੀਸੀ ਆਫਿਸ ਦੇ ਨਾਲ ਧਰਨਾ ਲਗਾਇਆ ਹੋਇਆ ਸੀ। ਇਹਨਾਂ ਨਾਲ ਘੱਟੋ ਘੱਟ ਤੀਹ ਮੀਟਿੰਗਾਂ ਅਸੀਂ ਕਰ ਚੁੱਕੇ ਹਾਂ। ਉਹਦੇ ਵਿੱਚ ਹਮੇਸ਼ਾ ਹੀ ਕਹਿੰਦੇ ਆ ਤੁਹਾਡਾ ਕੰਮ ਪਾਈਪਲਾਈਨ ਦੇ ਵਿੱਚ ਆ, ਪਰ ਹਾਲੇ ਤੱਕ ਸਾਨੂੰ ਇਹ ਨਹੀਂ ਪਤਾ ਲੱਗਿਆ ਪਾਈਪ ਦੇ ਵਿੱਚ ਕੀ ਫਸਿਆ ਹੋਇਆ ਜਿਹੜਾ ਹਾਲੇ ਤੱਕ ਨਿਕਲਿਆ ਨਹੀਂ। ਤੇ ਆਪਣੇ ਤੀਹ ਦਸੰਬਰ ਨੂੰ ਆਪਣੇ ਪੰਜਾਬ ਸਰਕਾਰ, ਸਿੱਖਿਆ ਮੰਤਰੀ ਤੇ ਨਾਲੇ ਵਿੱਤ ਮੰਤਰੀ, ਉਹਨਾਂ ਦਾ ਪੁਤਲਾ ਜੋ ਅਰਥੀ ਆ, ਉਹਨਾਂ ਨੂੰ ਫੂਕਣ ਆਏ ਆ। ਦੂਜੀ ਗੱਲ, ਸਾਡਾ ਸਾਥੀ ਜੌਨੀ ਸਿੰਗਲਾ, ਅਖੀਰ ਇੰਨੇ ਅਸੀਂ ਦੁਖੀ ਹੋ ਗਏ ਕਿ ਸਾਨੂੰ ਅੰਤਮ ਫੈਸਲਾ ਲੈਣਾ ਪੈ ਗਿਆ, ਮਰਨ ਵਰਤ ਤੇ ਬੈਠਣਾ ਪੈ ਗਿਆ। ਸਾਡਾ ਜੌਨੀ ਸਿੰਗਲਾ ਭਰਾ ਉਹ ਪਿਛਲੇ ਅੱਠ ਦਿਨਾਂ ਤੋਂ ਮਰਨ ਵਰਤ ਤੇ ਬੈਠਾ ਹੋਇਆ। ਅੱਜ ਨੌਵਾਂ ਦਿਨ ਪੰਜ ਵਜੇ ਸਟਾਰਟ ਹੋ ਗਿਆ। ਅੱਜ ਵੀ ਇੱਕ ਵੀ ਨੁਮਾਇੰਦਾ, ਇੱਕ ਵੀ ਐਮਐਲਏ, ਇੱਕ ਵੀ ਕਾਰਿਆਕਰਤਾ ਆਮ ਆਦਮੀ ਪਾਰਟੀ ਦਾ ਉਹਦਾ ਪਤਾ ਲੈਣ ਨਹੀਂ ਆਇਆ, ਨਾ ਕੋਈ ਪੁੱਛਣ ਆਇਆ ਵੀ ਭਾਈ ਕੀ ਹਾਲ ਆ, ਕਿਸ ਤਰ੍ਹਾਂ, ਕੀ ਤੁਹਾਡੀਆਂ ਮੰਗਾਂ, ਕਿਸ ਤਰ੍ਹਾਂ ਵਾ। ਆਪਣੀਆਂ ਇਲੈਕਸ਼ਨਸ ਦੇ ਵਿੱਚ ਬਿਜ਼ੀ ਆ, ਕਦੇ ਕਾਰਪੋਰੇਸ਼ਨਸ ਦੀਆਂ, ਕਦੇ ਐਮਐਲਏ ਦੀਆਂ, ਕਦੇ ਜਿਮਨੀ ਚੋਣਾਂ ਤੇ ਕਦੇ ਹੁਣ ਦਿੱਲੀ ਦੀਆਂ ਚੋਣਾਂ। ਕਿਉਂਕਿ ਮੈਨੂੰ ਐ ਲੱਗਦਾ ਕਿ ਪੰਜਾਂ ਸਾਲਾਂ ਦੇ ਅੰਦਰ ਅੰਦਰ ਇਹ ਸਰਕਾਰ ਇਲੈਕਸ਼ਨ ਕਰਵਾ ਕੇ ਹੀ ਚਲੀ ਜੂਗੀ। ਚੈਨਲਾਂ ਦੇ ਮਾਧਿਅਮ ਰਾਹੀਂ ਇਹ ਬੇਨਤੀ ਆ ਮੇਰੀ ਸਰਕਾਰ ਨੂੰ ਕਿ ਬਈ ਸਾਡਾ ਬੰਦਾ ਨੌਵੇਂ ਦਿਨ ਚ ਚਲੇ ਗਿਆ ਭੁੱਖ ਹੜਤਾਲ ਤੇ, ਤੁਸੀਂ ਆਪਣੀ ਜਿਹੜੀ ਹਿੰਡ ਆ ਉਹਨੂੰ ਤਿਆਗ ਕੇ ਸਾਡੇ ਨਾਲ ਵਾਰਤਾਲਾਪ ਕਰੋ, ਚੈਨਲ ਚਲਾਓ ਤਾਂ ਕਿ ਜਿਹੜਾ ਡੈਡਲੌਕ ਟੁੱਟ ਸਕੇ ਔਰ ਆਪਾਂ ਸਾਰਥਕ ਹੱਲ ਵੱਲ ਚੱਲ ਸਕੀਏ।
ਅੱਜ ਲੁਧਿਆਣਾ ਦੇ ਵਿੱਚ Computer ਅਧਿਆਪਕ ਵੱਲੋਂ ਡੀਸੀ ਦਫ਼ਤਰ ਮੂਹਰੇ ਪੈਦਲ ਮਾਰਚ ਕੱਢ ਕੇ ਆਪਣਾ ਰੋਸ ਜ਼ਾਹਰ ਕੀਤਾ ਗਿਆ। ਇਸ ਮੌਕੇ ਉਹਨਾਂ ਦੇ ਵੱਲੋਂ ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਗਿਆ ਕਿ ਉਹਨਾਂ ਦੇ ਵੱਲੋਂ ਪਿਛਲੇ ਇੱਕ ਸੌ ਵੀਹ ਦਿਨ ਤੋਂ ਸੰਘਰਸ਼ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਅੱਜ ਪੁਤਲਾ ਫੂਕ ਕੇ ਪੈਦਲ ਮਾਰਚ ਕੱਢ ਕੇ ਰੋਸ ਜ਼ਾਹਰ ਕੀਤਾ ਗਿਆ। ਉੱਥੇ ਹੀ ਇਸ ਮੌਕੇ ਇੱਕ Computer ਅਧਿਆਪਕ ਵੱਲੋਂ ਪਿਛਲੇ ਨੌਂ ਦਿਨ ਤੋਂ ਭੁੱਖ ਹੜਤਾਲ ਕਰਕੇ ਕੇਂਦਰ ਸਰਕਾਰ ਅਤੇ ਸਿੱਖਿਆ ਮੰਤਰੀ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਮੌਕੇ Computer ਅਧਿਆਪਕ ਵੱਲੋਂ ਇਹ ਵੀ ਕਿਹਾ ਗਿਆ ਕਿ ਉਹਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਹਨ, ਉਹ ਜਲਦ ਤੋਂ ਜਲਦ ਮੰਨੀਆਂ ਜਾਣ। ਉੱਥੇ ਹੀ ਅਧਿਆਪਕ ਵੱਲੋਂ ਇਹ ਵੀ ਕਿਹਾ ਗਿਆ ਕਿ Computer ਅਧਿਆਪਕਾਂ ਨੂੰ ਛੇਵੇਂ ਪੇ ਕਮਿਸ਼ਨ ਅਤੇ ਸੀ ਐਸ ਆਰ ਦੇ ਲਾਭ ਦੇ ਸਮੇਤ ਸਿੱਖਿਆ ਵਿਭਾਗ ਵਿੱਚ ਸ਼ਿਫਟ ਕੀਤਾ ਜਾਵੇ ਅਤੇ ਚੋਣਾਂ ਵੇਲੇ ਕੀਤੇ ਵਾਅਦੇ ਪੂਰੇ ਕਰਨ ਦੀ ਵੀ ਅਪੀਲ ਕੀਤੀ।
ਹਾਂਜੀ, ਮੇਰਾ ਨਾਮ ਨਰਿੰਦਰ ਕੁਮਾਰ ਆ ਜੀ। ਮੈਂ ਜ਼ਿਲ੍ਹਾ ਲੁਧਿਆਣਾ ਤੋਂ ਭੁੱਖ ਹੜਤਾਲ ਸੰਘਰਸ਼ ਕਮੇਟੀ ਦੇ ਵਿੱਚ ਸਟੇਟ ਕਮੇਟੀ ਮੈਂਬਰ ਹਾਂ ਜੀ।
ਅੱਜ ਹਾਂਜੀ, ਅੱਜ ਅਸੀਂ ਇੱਥੇ ਆਪਣੇ ਤੀਹ ਦਸੰਬਰ ਨੂੰ ਆਪਣੇ ਪੰਜਾਬ ਸਰਕਾਰ, ਸਿੱਖਿਆ ਮੰਤਰੀ ਤੇ ਨਾਲੇ ਵਿੱਤ ਮੰਤਰੀ, ਉਹਨਾਂ ਦਾ ਪੁਤਲਾ ਜੋ ਅਰਥੀ ਆ ਉਹਨਾਂ ਨੂੰ ਫੂਕਣ ਆਏ ਆ, ਕਿਉਂਕਿ ਇਹ ਜਿਹੜੀ ਸਰਕਾਰ ਆ ਬਹੁਤ ਵਾਅਦੇ ਕਰਕੇ, ਬਹੁਤ ਮੀਟਿੰਗਾਂ ਕਰਕੇ ਵੀ ਸਾਡੀ ਮੰਗ ਨੂੰ ਪੂਰਾ ਨਹੀਂ ਕਰ ਰਹੀ। ਅਸੀਂ ਘੱਟੋ ਘੱਟ ਇੱਕ ਸੌ ਵੀਹ ਦਿਨਾਂ ਤੋਂ ਸੰਗਰੂਰ ਡੀਸੀ ਆਫਿਸ ਦੇ ਨਾਲ ਧਰਨਾ ਲਗਾਇਆ ਹੋਇਆ ਸੀ। ਇਹਨਾਂ ਨਾਲ ਘੱਟੋ ਘੱਟ ਤੀਹ ਮੀਟਿੰਗਾਂ ਅਸੀਂ ਕਰ ਚੁੱਕੇ ਹਾਂ। ਉਹਦੇ ਵਿੱਚ ਹਮੇਸ਼ਾ ਹੀ ਕਹਿੰਦੇ ਆ ਤੁਹਾਡਾ ਕੰਮ ਪਾਈਪਲਾਈਨ ਦੇ ਵਿੱਚ ਆ, ਪਰ ਹਾਲੇ ਤੱਕ ਸਾਨੂੰ ਇਹ ਨਹੀਂ ਪਤਾ ਲੱਗਿਆ ਪਾਈਪ ਦੇ ਵਿੱਚ ਕੀ ਫਸਿਆ ਹੋਇਆ ਜਿਹੜਾ ਹਾਲੇ ਤੱਕ ਨਿਕਲਿਆ ਨਹੀਂ ਹੈ। ਦੂਜੀ ਗੱਲ, ਸਾਡਾ ਸਾਥੀ ਜੌਨੀ ਸਿੰਗਲਾ, ਅਖੀਰ ਇੰਨੇ ਅਸੀਂ ਦੁਖੀ ਹੋ ਗਏ ਕਿ ਸਾਨੂੰ ਅੰਤਮ ਫੈਸਲਾ ਲੈਣਾ ਪੈ ਗਿਆ, ਮਰਨ ਵਰਤ ਤੇ ਬੈਠਣਾ ਪੈ ਗਿਆ। ਸਾਡਾ ਜੌਨੀ ਸਿੰਗਲਾ ਭਰਾ ਉਹ ਪਿਛਲੇ ਅੱਠ ਦਿਨਾਂ ਤੋਂ ਮਰਨ ਵਰਤ ਤੇ ਬੈਠਾ ਹੋਇਆ। ਅੱਜ ਨੌਵਾਂ ਦਿਨ ਪੰਜ ਵਜੇ ਸਟਾਰਟ ਹੋ ਗਿਆ। ਅੱਜ ਵੀ ਇੱਕ ਵੀ ਨੁਮਾਇੰਦਾ, ਇੱਕ ਵੀ ਐਮਐਲਏ, ਇੱਕ ਵੀ ਕਾਰਿਆਕਰਤਾ ਆਮ ਆਦਮੀ ਪਾਰਟੀ ਦਾ ਉਹਦਾ ਪਤਾ ਲੈਣ ਨਹੀਂ ਆਇਆ, ਨਾ ਕੋਈ ਪੁੱਛਣ ਆਇਆ ਵੀ ਭਾਈ ਕੀ ਹਾਲ ਆ, ਕਿਸ ਤਰ੍ਹਾਂ, ਕੀ ਤੁਹਾਡੀਆਂ ਮੰਗਾਂ, ਕਿਸ ਤਰ੍ਹਾਂ ਵਾ। ਕੋਈ ਵੀ ਨੁਮਾਇੰਦਾ ਨਹੀਂ ਆਇਆ। ਆਪਣੀਆਂ ਇਲੈਕਸ਼ਨਸ ਦੇ ਵਿੱਚ ਬਿਜ਼ੀ ਆ, ਕਦੇ ਕਾਰਪੋਰੇਸ਼ਨਸ ਦੀਆਂ, ਕਦੇ ਐਮਐਲਏ ਦੀਆਂ, ਕਦੇ ਜਿਮਨੀ ਚੋਣਾਂ ਤੇ ਕਦੇ ਹੁਣ ਦਿੱਲੀ ਦੀਆਂ ਚੋਣਾਂ। ਕਿਉਂਕਿ ਮੈਨੂੰ ਐ ਲੱਗਦਾ ਕਿ ਪੰਜਾਂ ਸਾਲਾਂ ਦੇ ਅੰਦਰ ਅੰਦਰ ਇਹ ਸਰਕਾਰ ਇਲੈਕਸ਼ਨ ਕਰਵਾ ਕੇ ਹੀ ਚਲੀ ਜੂਗੀ। ਕੰਮ ਕੋਈ ਇਹ ਤੋਂ ਹੋਣਾ ਨਹੀਂ, ਕਿਉਂਕਿ ਇਲੈਕਸ਼ਨਾਂ ਦੇ ਵਿੱਚ ਹੀ ਇੰਨੀ ਬਿਜ਼ੀ ਹੋ ਗਈ, ਇਹਨੂੰ ਪਤਾ ਹੀ ਨਹੀਂ ਲੱਗਣਾ ਕਦੋਂ ਪੰਜ ਸਾਲ ਬੀਤ ਗਏ। ਮੁਲਾਜ਼ਮਾਂ ਦੇ ਨਾਲ ਧੱਕਾ ਹੋ ਰਿਹਾ ਵਾ ਔਰ ਕਿਸੇ ਦੀ ਗੱਲ ਕਿਸਾਨਾਂ ਨਾਲ, ਮਜ਼ਦੂਰਾਂ ਨਾਲ ਧੱਕਾ ਹੋ ਰਿਹਾ ਜੀ। ਉਹਦੇ ਇਵਜ਼ ਹੀ ਅੱਜ ਅਸੀਂ ਇਕੱਠੇ ਹੋਏ ਹਾਂ। ਸ਼ਹਿਰ ਸ਼ਹਿਰ ਅਸੀਂ ਜਿੰਨੇ ਵੀ ਤਕੜੇ ਸ਼ਹਿਰ ਆ, ਜਿਵੇਂ ਆਪਣੇ ਪਠਾਨਕੋਟ, ਜਲੰਧਰ, ਹੁਸ਼ਿਆਰਪੁਰ, ਜਿੱਥੇ ਜਿੱਥੇ ਵੀ ਕੈਬਨਿਟ ਮਿਨਿਸਟਰਸ ਨੇ, ਉੱਥੇ ਅਸੀਂ ਆਹ ਅਰਥੀ ਫੂਕ ਮੁਜ਼ਾਹਰੇ ਕਰ ਰਹੇ ਹਾਂ ਤੰਗ ਆ ਕੇ, ਕਿਉਂਕਿ ਸਾਡੀ ਜਿਹੜੇ ਆਪਣੇ ਐਫ ਐਮ ਸਾਹਿਬ ਨੇ ਹਰਪਾਲ ਚੀਮਾ ਜੀ, ਸਾਨੂੰ ਹਰ ਵਾਰ ਕਹਿੰਦੇ ਆ ਵੀ ਤੁਹਾਡਾ ਕੰਮ ਪਾਈਪਲਾਈਨ ਦੇ ਵਿੱਚ ਆ, ਤੁਹਾਡਾ ਕੰਮ ਕਰ ਰਹੇ ਆ, ਤੁਹਾਡਾ ਕੰਮ ਕਰ ਰਹੇ ਆ। ਤੁਸੀਂ ਦੇਖ ਲਓ, ਸਾਨੂੰ ਪੰਜ ਨਵੰਬਰ ਨੂੰ ਵੀ ਇਹਨਾਂ ਨੇ ਕਿਹਾ ਸੀ ਵੀ ਤੁਹਾਡਾ ਕੰਮ ਵਿਦਨ ਟੂ ਡੇਜ਼ ਅਸੀਂ ਡੀਏ ਦਾ ਤੁਹਾਡਾ ਕਲੀਅਰ ਕਰ ਦਾਂਗੇ। ਤੁਸੀਂ ਦੇਖ ਲਓ, ਅੱਜ ਉਨੱਤੀ ਤੀਹ ਤਰੀਕ ਹੋ ਗਈ, ਹਾਲੇ ਤੱਕ ਕੋਈ ਵੀ ਆਸ਼ਵਾਸਨ ਕੀ ਸਾਨੂੰ ਬੁਲਾਇਆ ਵੀ ਹੈ ਨਹੀਂ ਵੀ ਚਲੋ ਸਾਨੂੰ ਬੁਲਾ ਕੇ ਟੇਬਲ ਤੇ ਗੱਲਬਾਤ ਕਰਕੇ ਕੋਈ ਹੌਸਲਾ ਅਫਜ਼ਾਈ ਹੋ ਜੇ, ਕੋਈ ਸਾਨੂੰ ਵਿਸ਼ਵਾਸ ਆ ਜੇ, ਤਾਂ ਕਿ ਅਸੀਂ ਗਾਹਾਂ ਪ੍ਰੋਸੀਜਰ ਆਪਣਾ ਸੈਟਅਪ ਕਰ ਸਕੀਏ। ਸਰਕਾਰਾਂ ਦਾ ਕੰਮ ਇਹੀ ਹੁੰਦਾ ਕਿ ਜਦੋਂ ਉਹਨਾਂ ਨੂੰ ਚੁਣਿਆ ਜਾਂਦਾ, ਉਹ ਲੋਕਾਂ ਦੀਆਂ ਪ੍ਰੋਬਲਮਸ ਨੂੰ ਹੱਲ ਕਰਨ। ਪੰਜ ਸਾਲ ਉਹਨਾਂ ਨੂੰ ਇਸ ਕਰਕੇ ਮਿਲਦੇ ਆ, ਇਸ ਕਰਕੇ ਨਹੀਂ ਵੀ ਆਪਣਾ ਹਨੀਮੂਨ ਪੀਰੀਅਡ ਇੰਜੋਏ ਕਰਨ, ਉਹ ਕੁਰਸੀਆਂ ਨੂੰ ਇੰਜੋਏ ਕਰਨ, ਇਸ ਕਰਕੇ ਨਹੀਂ ਹੁੰਦਾ। ਜਿਹੜੀਆਂ ਸਰਕਾਰਾਂ ਇਦਾਂ ਦੇ ਕੰਮ ਕਰਦੀਆਂ, ਉਹਨਾਂ ਨੂੰ ਪਤਾ ਵੀ ਨਹੀਂ ਲੱਗਦਾ ਉਹਨਾਂ ਦੇ ਹੱਥ ਥੱਲੋਂ ਕੁਰਸੀ ਕਦੋਂ ਖਿਸਕ ਜਾਂਦੀ ਆ। ਸਾਡੀ ਤੁਹਾਡੇ ਮੀਡੀਆ ਆਪਣੇ ਚੈਨਲਾਂ ਦੇ ਮਾਧਿਅਮ ਰਾਹੀਂ ਇਹ ਬੇਨਤੀ ਆ ਮੇਰੀ ਸਰਕਾਰ ਨੂੰ ਕਿ ਬਈ ਸਾਡਾ ਬੰਦਾ ਨੌਵੇਂ ਦਿਨ 'ਚ ਚਲੇ ਗਿਆ ਭੁੱਖ ਹੜਤਾਲ ਤੇ, ਤੁਸੀਂ ਆਪਣੀ ਜਿਹੜੀ ਹਿੰਡ ਆ ਉਹਨੂੰ ਤਿਆਗ ਕੇ ਸਾਡੇ ਨਾਲ ਵਾਰਤਾਲਾਪ ਕਰੋ, ਚੈਨਲ ਚਲਾਓ, ਤਾਂ ਕਿ ਜਿਹੜਾ ਡੈਡਲੌਕ ਟੁੱਟ ਸਕੇ ਔਰ ਆਪਾਂ ਸਾਰਥਕ ਹੱਲ ਵੱਲ ਚੱਲ ਸਕੀਏ।
ਸਾਡਾ ਪੇ ਕਮਿਸ਼ਨ ਜੀ, ਸਾਡੇ ਤੇ ਜਦੋਂ ਸਾਨੂੰ ਰੈਗੂਲਰ ਕੀਤਾ ਗਿਆ ਸੀ ਗਿਆਰਾਂ ਦੇ ਵਿੱਚ, ਆਪਣੇ ਜਿਹੜੇ ਗਵਰਨਰ ਸਾਹਿਬ ਆ ਉਹਨਾਂ ਦੇ ਵੀ ਦਸਤਖਤ ਹੋਏ ਹੋਏ ਆ, ਕੈਬਨਿਟ ਚੋਂ ਪਾਸ ਹੋਇਆ ਹੋਇਆ ਸੀ। ਆਫਟਰ that ਇਹਨਾਂ ਨੇ ਹੌਲੀ ਹੌਲੀ ਜਦੋਂ ਹੁਣ ਸੋਲਾਂ ਦੇ ਵਿੱਚ ਪੇ ਕਮਿਸ਼ਨ ਲੱਗਿਆ ਵਾ, ਉਦੋਂ ਸਾਡਾ ਰੋਕਤਾ। ਪਹਿਲਾਂ ਸਾਡਾ ਪੇ ਕਮਿਸ਼ਨ ਚੱਲ ਰਿਹਾ ਸੀ, ਕੋਈ ਪ੍ਰੋਬਲਮ ਨਹੀਂ ਸੀ। ਸਾਡੀ ਮੰਗ ਇੰਨੀ ਹੋਈ ਆ ਵੀ ਜੋ ਸਾਡੇ ਨੋਟੀਫਿਕੇਸ਼ਨ, ਜੋ ਸਾਡੇ ਅਪਾਇੰਟਮੈਂਟ ਲੈਟਰਸ ਦੇ ਵਿੱਚ ਲਿਖਿਆ ਗਿਆ, ਸਾਨੂੰ ਉਹੀ ਚੀਜ਼ ਦਿੱਤੀ ਜਾਵੇ। ਅਸੀਂ ਹੋਰ ਇੱਕ ਵੀ ਅੱਖਰ ਵੱਧ ਨਹੀਂ ਮੰਗਦੇ।
ਅੱਛਾ, ਤੁਸੀਂ ਅ- ਅਰਥੀ ਫੂਕ ਮੁਜ਼ਾਹਰਾ ਕਰ ਰਹੇ ਹੋ, ਉਸ ਤੋਂ ਪਹਿਲਾਂ ਮੰਤਰੀਆਂ ਨਾਲ ਗੱਲਬਾਤ ਕਰਨ ਦੀ ਜਾਂ ਐਮਐਲਏ ਲੋਕਾਂ ਨਾਲ ਗੱਲਬਾਤ ਕੀਤੀ ਕੋਈ?
ਬਿਲਕੁਲ ਜੀ, ਐਮਐਲਏ ਸਾਹਿਬਾਨ, ਬਾਨਵੇਂ ਦੇ ਬਾਨਵੇਂ ਐਮਐਲਏ ਸਾਹਿਬਾਨ ਨੂੰ ਜਦੋਂ ਦੀ ਸਰਕਾਰ ਬਣੀ ਆ, ਕਿੰਨੀ ਵਾਰ ਇਹਨਾਂ ਨੂੰ ਅਸੀਂ ਉੱਥੇ ਜਾ ਕੇ ਮਿਲ ਚੁੱਕੇ ਆ, ਆਪਦਾ ਮੰਗ ਪੱਤਰ ਦੇ ਚੁੱਕੇ ਆ।
ਕੀ ਕਹਿੰਦੇ ਫਿਰ ਉਹ?
ਸਿੱਖਿਆ ਮੰਤਰੀ ਜੀ ਨੂੰ ਵੀਹ ਵਾਰੀ ਮਿਲ ਚੁੱਕੇ ਆ, ਵੀਹ ਵਾਰੀ ਆਪਣੇ ਐਫਐਮ ਸਾਹਿਬ ਨੂੰ ਮਿਲ ਚੁੱਕੇ ਆ। ਅਮਨ ਅਰੋੜਾ ਜੀ ਨੂੰ ਵੀ ਸਰਕਟ ਹਾਊਸ ਦੇ ਵਿੱਚ ਉੱਨੀ ਤਰੀਕ ਨੂੰ ਮਿਲੇ ਸੀ, ਜਦੋਂ ਇੱਥੇ ਰੈਲੀ ਸੀਗੀ ਤਾਂ ਬਕਾਇਦਾ ਉਹ ਮਿਲੇ ਸੀ। ਉਹਨਾਂ ਨੇ ਸਾਡਾ ਸਪੀਕਰ ਤੇ ਗੱਲ ਕਰਵਾਈ ਸੀ, ਤਾਂ ਐਫਐਮ ਸਾਹਿਬ ਨੇ ਕਿਹਾ ਸੀ ਮੈਂ ਪੱਚੀ ਤਰੀਕ ਤੱਕ ਇਹਨਾਂ ਦਾ ਹੱਲ ਕਰਕੇ ਤੁਹਾਨੂੰ ਜਵਾਬ ਦੇਵਾਂਗਾ। ਸਿੱਖਿਆ ਮੰਤਰੀ ਹਰਜੋਤ ਬੈਂਸ ਜੀ ਤੇ ਮੈਂ ਬੈਠ ਕੇ ਇਹਨਾਂ ਦਾ ਹੱਲ ਕਰ ਦੇਵਾਂਗੇ। ਮੈਂ ਬਿਜ਼ੀ ਹਾਂ ਜੀਐਸਟੀ ਦੀਆਂ ਮੀਟਿੰਗਾਂ 'ਚ ਔਰ ਮੈਂ ਬਿਜ਼ੀ ਹਾਂ ਇੱਕ ਦੋ ਫੰਕਸ਼ਨਾਂ ਦੇ ਵਿੱਚ, ਇਸ ਲਈ ਇਹ ਘਬਰਾਉਣ ਨਾ। ਪਰ ਪੱਚੀ ਵੀ ਚਲੇਗੀ, ਅੱਜ ਤੀਹ ਤਰੀਕ ਹੋ ਗਈ। ਫਿਰ ਜਿਹੜੇ ਭਗਤ ਜੀ ਆਪਣੇ ਕੈਬਨਿਟ ਮਿਨਿਸਟਰ ਜਲੰਧਰ ਤੋਂ, ਉੱਥੇ ਵੀ ਸਾਡੇ ਸਾਥੀਆਂ ਨੇ ਮੁਜ਼ਾਹਰਾ ਕੀਤਾ ਸੀ, ਉਹਨਾਂ ਨੇ ਵੀ ਫੋਨ ਤੇ ਗੱਲ ਕਰਵਾਈ। ਉਹਨਾਂ ਨੂੰ ਵੀ ਕਹਿੰਦੇ ਮੈਂ ਇਹਨਾਂ ਦਾ ਕੰਮ ਕੀਤਾ ਪਿਆ। ਬਈ ਜੇ ਕੰਮ ਕੀਤਾ ਪਿਆ ਤਾਂ ਫਿਰ ਉਹਨੂੰ ਸਾਈਨ ਕਰਕੇ ਥੱਲੇ ਨੋਟੀਫਿਕੇਸ਼ਨ ਜਾਰੀ ਕਰੋ।
ਅੱਛਾ, ਪੰਜਾਬ ਭਰ 'ਚ ਪ੍ਰਦਰਸ਼ਨ ਕੀਤਾ ਜਾ ਰਿਹਾ?
ਬਿਲਕੁਲ, ਪੰਜਾਬ ਭਰ 'ਚ ਪ੍ਰਦਰਸ਼ਨ ਕੀਤਾ ਜਾਵੇ। ਸਾਡੇ ਨਾਲ ਕਿਸਾਨ ਜਥੇਬੰਦੀਆਂ ਵੀ ਆ, ਮਜ਼ਦੂਰ ਜਥੇਬੰਦੀਆਂ ਵੀ ਆ, ਮੁਲਾਜ਼ਮ ਜਥੇਬੰਦੀਆਂ ਵੀ ਆ, ਸਾਰੀਆਂ ਜਥੇਬੰਦੀਆਂ ਇਹਨਾਂ ਤੋਂ ਤੰਗ ਆ ਚੁੱਕੀਆਂ। ਅਸੀਂ ਤੁਹਾਡੇ ਮੀਡੀਆ ਕਰਮੀਆਂ, ਆਪਣੇ ਮੀਡੀਆ ਚੈਨਲ ਦੇ ਥਰੂ ਬੇਨਤੀ ਕਰਦੇ ਹਾਂ ਕਿ ਸਾਡੇ ਨਾਲ ਚੈਨਲ ਚਲਾਇਆ ਜਾਵੇ, ਬੈਠ ਕੇ ਟੇਬਲ ਤੇ ਮੀਟਿੰਗ ਕੀਤੀ ਜਾਵੇ, ਇੱਕ ਦਿਨ ਦੋ ਦਿਨ ਕਰਕੇ ਉਹਦਾ ਹੱਲ ਕਰਿਆ ਜਾਵੇ ਤਾਂ ਕਿ ਅਸੀਂ ਆਪਣੇ ਸਕੂਲਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਪੜ੍ਹਾਈਏ।
ਮੇਰਾ ਨਾਮ ਬਵਲੀਨ ਕੌਰ ਹੈ, ਜ਼ਿਲ੍ਹਾ ਲੁਧਿਆਣਾ ਤੋਂ। ਸਾਡੇ ਸਾਥੀ ਜੌਨੀ ਸਿੰਗਲਾ ਮਰਨ ਵਰਤ ਤੇ ਬੈਠਣ ਨੂੰ ਮਜਬੂਰ ਹੋਏ ਨੇ ਸਿਰਫ ਸਰਕਾਰੀ ਨੀਤੀਆਂ ਕਰਕੇ। ਤੇ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਕੱਲ੍ਹ ਤੱਕ ਅੱਠ ਦਿਨ ਹੋ ਚੁੱਕੇ ਸਨ, ਪਰ ਉਹਨਾਂ ਨੂੰ ਕੋਈ ਵੀ ਮੈਡੀਕਲ ਆਫੀਸਰ ਅਪਾਇੰਟ ਨਹੀਂ ਸੀ ਕੀਤਾ ਗਿਆ। ਐਸਐਚਓ ਆਉਂਦੇ ਨੇ, ਸਾਰੇ ਮਿਲਣ ਆਉਂਦੇ ਨੇ, ਪਰ ਸੁਹਿਰਦਤਾ ਨਾਲ ਕੋਈ ਵੀ ਮੰਗ ਸੁਣਨ ਵਾਸਤੇ ਕੋਈ ਕਹਿ ਲਓ ਆਮ ਆਦਮੀ ਪਾਰਟੀ ਦਾ ਕੋਈ ਆਇਆ ਹੋਵੇ ਰਿਪਰੈਜ਼ੈਂਟੇਟਿਵ, ਪਰ ਉਹ ਨਹੀਂ ਪਹੁੰਚਿਆ। ਇੰਨੀ ਨਿਰਦਈ ਸਰਕਾਰ ਨਹੀਂ ਹੋਣੀ ਚਾਹੀਦੀ। ਹੁਣ ਜੇ ਜਾਨ ਤੇ ਹੀ ਬੰਨ ਆਏਗੀ, ਬੰਦੇ ਨੇ ਕੀ ਕਰਨਾ ਫਿਰ? ਸਰਕਾਰੀ ਇੱਕ ਮੈਡੀਕਲ ਆਫੀਸਰ ਅਪਾਇੰਟ ਹੋਣਾ ਚਾਹੀਦਾ ਹੈ, ਬਹੁਤ ਜ਼ਰੂਰੀ ਹੈ। ਦੂਜਾ, ਜੋ ਉਹਨਾਂ ਦੀ ਮੰਗਾਂ ਨੇ, ਸਾਰੀ ਸਾਡੀਆਂ ਹੱਕੀ ਮੰਗਾਂ ਨੇ, ਸਾਡੇ ਨੋਟੀਫਿਕੇਸ਼ਨ ਲਿਖੀਆਂ ਗਈਆਂ ਨੇ, ਉਹ ਜਾਨ ਲੈਣ ਤੋਂ ਪਹਿਲੇ ਹੀ ਕਿਰਪਾ ਕਰਕੇ ਸਾਰੇ ਸਰਕਾਰ ਨੂੰ ਬੇਨਤੀ ਹੈ ਕਿ ਉਹ ਮੰਨਣੀਆਂ ਚਾਹੀਦੀਆਂ ਨੇ, ਸਾਰੀਆਂ ਸਾਡੀਆਂ ਜਾਇਜ਼ ਮੰਗਾਂ ਨੇ।
ਜੇ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅਗਲਾ ਕੀ ਕਦਮ ਤੁਹਾਡਾ? ਅਗਲਾ ਸਟੈਪ ਕੀ ਹੋਊਗਾ?
ਹੁਣ ਜੌਨੀ ਸਿੰਗਲਾ ਦੀ ਤਬੀਅਤ ਕੱਲ੍ਹ ਬਹੁਤ ਖਰਾਬ ਹੋ ਚੁੱਕੀ ਸੀ, ਗਲੂਕੋਸ ਲੈਵਲ ਤਰੇਹਠ ਆ ਗਿਆ ਸੀ, weight ਉਹਨਾਂ ਦਾ ਹੁਣ ਅੱਠ ਨੌ ਦਿਨਾਂ ਵਿੱਚ ਛੇ ਕਿਲੋ ਘਟ ਗਿਆ ਹੋਇਆ ਹੈ ਤੇ ਵਾਈਟਲ ਸਾਰੇ ਬਰਾਬਰ। ਹੁਣ ਜਦੋਂ ਅੱਜ ਚੈੱਕ ਹੋਏ ਨੇ, ਹੁਣ ਰਿਪੋਰਟ ਆਏਗੀ। ਇੱਕ ਅਸੀਂ ਚੈੱਕ ਕਰਾਇਆ ਸੀ ਕਿ ਉਹਨਾਂ ਨੂੰ ਜੌਂਡਿਸ ਹੋ ਚੁੱਕਿਆ ਤਿੰਨ ਪੁਆਇੰਟ ਪੰਜ ਲੈਵਲ ਤੱਕ ਦਾ, ਤੇ ਖਤਰਾ ਤੇ ਹੈ ਹੀ ਹੈ, ਪਰ ਹੁਣ ਤਿੱਖਾ ਸੰਘਰਸ਼ ਤਾਂ ਹੋਰ ਤਿੱਖਾ ਕਰਨਾ ਹੀ ਪੈਣਾ। ਅਸੀਂ ਮੰਗਾਂ ਤੋਂ ਬਗੈਰ ਹਟਾਂਗੇ ਤਾਂ ਨਹੀਂ। ਇਸ ਤੋਂ ਬਾਅਦ ਸਾਡੇ ਚਾਰ ਸਾਥੀ ਹੋਰ ਤਿਆਰ ਨੇ, ਜੇ ਸਰ ਨੂੰ ਖੁਦਾ ਨਾ ਖਾਸਤਾ ਕੋਈ ਮੈਡੀਕਲ ਐਮਰਜੈਂਸੀ ਆਂਦੀ ਹੈ।
ਮੇਰਾ ਨਾਮ ਹਰਪ੍ਰੀਤ।
ਜੀ, ਅੱਜ ਕਿੱਥੇ ਆਏ ਆ, ਕੀ ਆ ਕਾਰਨ ਹੈ?
ਇਹ ਸਾਡਾ ਜਿਹੜਾ ਐਕਸ਼ਨ ਹੈ, ਇਹ Computer ਅਧਿਆਪਕਾਂ ਦਾ ਐਕਸ਼ਨ ਹੈ। ਅਸੀਂ ਇੱਕ ਸੌ ਵੀਹ ਤੋਂ ਉੱਪਰ, ਮਤਲਬ ਚਾਰ ਮਹੀਨੇ ਹੋ ਗਏ ਆ, ਸਾਡਾ ਜਿਹੜਾ ਇਹ ਭੁੱਖ ਹੜਤਾਲ ਦਾ ਜਿਹੜਾ ਆ ਸੰਗਰੂਰ ਦੇ ਵਿੱਚ ਮੋਰਚਾ ਲੱਗਿਆ ਹੋਇਆ ਆ। ਸਰਕਾਰ ਨੇ ਚਾਰ ਮਹੀਨਿਆਂ ਵਿੱਚ ਕੋਈ ਸਾਰ ਨਹੀਂ ਲਈ। ਉਸ ਤੋਂ ਬਾਅਦ ਸਾਡਾ ਮਰਨ ਵਰਤ ਵੀ ਜਿਹੜਾ ਆ ਸ਼ੁਰੂ ਕੀਤਾ ਗਿਆ, ਕਿਉਂਕਿ ਸਾਡੇ ਲਈ ਹੁਣ ਸਥਿਤੀ ਕਰੋ ਜਾਂ ਮਰੋ ਦੀ ਬਣ ਗਈ ਸੀ। ਵੈਸੇ ਵੀ ਸਰਕਾਰ ਸਾਨੂੰ ਮਾਰ ਹੀ ਰਹੀ ਹੈ ਸਾਡੇ ਹੱਕ ਖੋਹ ਕੇ, ਤੇ ਸਾਡਾ ਨੌਂ ਦਿਨ ਹੋ ਗਏ, ਸਾਡਾ ਇੱਕ ਸਾਥੀ ਜਿਹੜਾ ਆ ਉਹ ਮਰਨ ਵਰਤ ਤੇ ਬੈਠਾ ਹੋਇਆ ਆ। ਸਰਕਾਰ ਉਹਦੇ ਪ੍ਰਤੀ ਬਿਲਕੁਲ ਵੀ ਗੰਭੀਰ ਨਹੀਂ ਹੋ ਰਹੀ ਹੈਗੀ, ਤੇ ਇਸ ਜਿਹੜੇ ਆ ਇਸ ਕਰਕੇ ਜਿਹੜੇ ਆ ਅਸੀਂ ਮਜਬੂਰ ਹੋ ਕੇ ਸੜਕਾਂ ਤੇ ਉਤਰ ਰਹੇ ਹੈਗੇ ਆ, ਤਾਂ ਕਿ ਸਰਕਾਰ ਸ਼ਾਇਦ ਇਹ ਗੁੰਗੀ ਬੋਲੀ ਅੰਨੀ ਸਰਕਾਰ ਸ਼ਾਇਦ ਕਿਸੇ ਨੂੰ ਦਿਖ ਜਾਏ, ਪ੍ਰਸ਼ਾਸਨ ਨੂੰ ਦਿਖ ਜਾਏ ਕਿ ਇਹ ਜਿਹੜਾ ਪੜ੍ਹਿਆ ਲਿਖਿਆ ਵਰਗ ਆ, ਜਿਹੜਾ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਅਸੀਂ ਸਿੱਖਿਆ ਦੇ ਰਹੇ ਹਾਂ ਕਿ ਆਪਣੇ ਹੱਕਾਂ ਲਈ ਲੜੋ, ਪਰ ਸਾਡੇ ਆਪ ਦੇ ਹੱਕ ਖੋਏ ਜਾ ਰਹੇ ਆ, ਤੇ ਅਸੀਂ ਸ਼ਾਇਦ ਅਸੀਂ ਕਿਸੇ ਨਾ ਕਿਸੇ ਹੀਲੇ ਵਸੀਲੇ ਸਰਕਾਰ ਦੀਆਂ ਅੱਖਾਂ ਖੋਲ੍ਹ ਸਕੀਏ।